ਹੁਣ ਗੱਡੀ 'ਚ ਉੱਤਰ ਕੇ ਜਾਣਾ ਇਹਨਾਂ ਨੇ।
ਹੁਣ ਵੀ ਹਮਲਾ ਕਰਿਆ ਉਹਨਾਂ ਤੇ, ਉਹਨੇ ਕੱਢਿਆ ਕੁਝ ਰੱਬ।
ਉਹ ਦੁਕਾਨ 'ਚ ਜਾ ਗਿਆ ਉਹ।
ਨਹੀਂ, ਦੁਕਾਨ ਦੇ ਵਿੱਚ ਨਹੀਂ ਗਿਆ, ਦੁਕਾਨ ਸ਼ੀਸ਼ੇ ਸਾਈਡ ਮਾਰੀ।
ਉਹਨੇ ਸਾਈਡ ਮਾਰੀ।
ਆਹ ਦੇਖੋ, ਬੈਗ ਲੈ ਗਿਆ ਹੁਣ।
ਬੈਗ।
ਉਹ ਡਿੱਗ ਪਿਆ ਉਹ।
ਹੁਣ ਤਾਂ ਹੀ ਭਜਾਈ ਇੰਨੀ ਦੇਰ ਬਾਅਦ।
ਇਹ ਜਾ ਕੇ ਉਹਦੇ ਵਿੱਚ ਮਾਰੀ।
ਉਹ ਬਚਾ ਹੋ ਗਿਆ ਐਕਟਿਵਾ ਵਾਲੇ ਦਾ।
ਹਾਂ।
ਹੁਣ ਇਹਦੀ ਕਰਕੇ ਨੋਟ ਕਰ ਲਈ ਨਾ।
ਇਹ ਭਾਜੀ ਹੋਣੀ ਖੜੇ ਨਹੀਂ, ਭਾਜੀ
ਉਹ ਇੱਦਾਂ ਹੀ ਬੈਕ ਕਰ ਜਾਂਦੀ ਉਹਦੇ ਉੱਤੇ ਇਹ।
ਉਹ ਕਿੰਨਾ ਬਚਾਅ ਹੋਇਆ ਅੰਕਲ।
ਆ ਗਿਆ ਸਕੂਟਰ ਮਾਰ।
ਮੋਰੇ ਸਾਹਮਣੇ।
ਮੋਟਰ ਵਾਲੇ ਮਰੀ ਆ। ਇੱਕ ਉਹਦਾ ਕਰਦਾ ਤੋਂ ਕਰਦਾ।
ਬੈਕ ਕੀਤੀ।
ਇੱਥੇ ਇਹਨੇ ਮਾਰੀਆਂ, ਮਾਰਿਆ, ਇਹਨੇ ਮਾਰੀਆਂ ਪਹਿਲਾਂ।
ਆ ਮੁੰਡੇ ਨੂੰ ਵੀ ਤੁਹਾਨੂੰ ਕਰਦੇ, ਇਹ ਵੀ ਨਾਲ ਬੁੱਟਾ।
ਆ ਚੜਾਈ ਗੱਡੀ ਹੁਣ।
ਆ ਇੱਥੇ ਤਾਂ ਉਧਰ ਨੂੰ ਗਿਆ। ਉਹ ਤਾਂ ਆਪਣੇ ਗਏ ਆ, ਸੀਟੇ ਹੋਣੀ ਆ, ਸੀਟੇ ਹੋਣੀ ਗਏ ਆ ਵੀ ਆ ਮਾਰਿਆ।
ਆ ਭੱਜ ਗਿਆ ਮੁੰਡਾ।
ਆ ਇਹਨੂੰ ਇਹ
ਉਹ ਲੈ, ਸੀਟਾ ਵੱਜਿਆ, ਸੀਟਾ ਵੱਜਿਆ।
ਇਹਦਾ ਬਚ ਗਿਆ। ਹੁਣ ਦੇਖੋ। ਅੱਛਾ ਜੀ, ਇਹ ਇੱਥੇ ਤੱਕ ਦੇਖ ਲਿਆ ਨਾ ਜੀ ਹੁਣ ਤੁਹਾਨੂੰ।
ਇਹਦੀ ਬਣਾ ਵੀਡੀਓ ਉਹਦੀ ਬਣਾ।
ਆ ਇੱਥੇ ਜ਼ਿਆਦਾ ਵੱਢਿਆ।
ਇਹ ਇੱਥੇ
ਮੁੰਡਾ ਤਾਂ ਇਹ ਵੀ ਤਗੜਾ ਮੂਹਰੇ।
ਅਰੇ ਇਹੀ ਪਹਿਲਾਂ ਕਹਿੰਦੇ ਉਹਦੀ ਦੁਕਾਨ ਭੰਨ ਕੇ ਆਇਆ। ਅੱਛਾ ਜੀ। ਉਹ ਦੱਸਦੇ ਕੋਈ ਗਰੁੱਪ ਜਿਹਾ ਬਣਿਆ ਉਹਨਾਂ ਦਾ।
ਕੱਲ ਰਾਤ ਸਿਟੀ ਬੰਗਾ ਦੇ ਵਿੱਚ ਇੱਕ ਦੋ ਗਰੁੱਪ ਸੀਗੇ। ਪਹਿਲੋਂ ਇੱਕ ਗਰੁੱਪ ਨੇ ਦੂਸਰੇ ਗਰੁੱਪ ਦੇ ਬਾਹਰ ਜਾ ਕੇ ਦੁਕਾਨ ਦੇ ਤੇ ਉਹਨਾਂ ਦੇ ਜਿਹੜੇ ਬਾਹਰ ਮੋਟਰਸਾਈਕਲ ਖੜੇ ਸੀਗੇ, ਉਹਦੀ ਭੰਨ ਤੋੜ ਕੀਤੀ ਤੇ ਜਿਹੜਾ ਇੱਕ ਬੰਦਾ ਦੁਕਾਨ ਦੇ ਅੰਦਰ ਸੀ, ਉਹਨੇ ਅੰਦਰੋਂ ਦੁਕਾਨ ਦਾ ਸ਼ਟਰ ਲਗਾ ਲਿਆ ਤੇ ਲੇਕਿਨ ਮੋਟਰਸਾਈਕਲ ਦੀ ਭੰਨ ਤੋੜ ਉੱਥੇ ਹੋਈ, ਥੋੜ੍ਹਾ ਝਗੜਾ ਵੀ ਹੋਇਆ। ਉਸ ਤੋਂ ਬਾਅਦ ਉਹ ਬੰਦੇ ਜਿਹੜੇ, ਜਦੋਂ ਦੁਕਾਨ ਵਾਲਿਆਂ ਨੂੰ ਪਤਾ ਲੱਗਿਆ, ਉਹ ਗਰੁੱਪ ਫਿਰ ਆਪਣੇ ਬੰਦੇ ਇਕੱਠੇ ਕਰਕੇ ਥੋੜ੍ਹੇ ਜਿਹੇ, ਉਹਨਾਂ ਨੇ ਰੇਲਵੇ ਰੋਡ ਦੇ ਉੱਪਰ ਹੀ ਦੂਸਰੇ ਗਰੁੱਪ ਦੇ ਵਿੱਚ ਇੱਕ ਗੱਡੀ ਮਾਰੀ, ਦੂਸਰੇ ਗਰੁੱਪ ਦੇ ਇੱਕ ਮੁੰਡੇ 'ਚ ਗੱਡੀ ਮਾਰੀ ਤੇ ਉਹ ਉੱਥੇ ਸਿੱਟ ਲਿਆ, ਗੱਡੀ 'ਚ ਡਿੱਗ ਪਿਆ, ਲੇਕਿਨ ਬਚ ਗਿਆ ਮੁੰਡਾ ਬਿਲਕੁਲ। ਇਸ ਸਬੰਧ ਦੇ ਵਿੱਚ ਅਸੀਂ ਰਾਤੀ ਇਹ ਸ਼ਾਮੀ ਹੋਇਆ 7-8 ਵਜੇ ਇੰਸੀਡੈਂਟ, ਤੇ ਮੁੰਡਾ ਦਾਖਲ ਹੋਇਆ ਸੀ ਮਦਈ। ਉਹਦੇ ਬਿਆਨ ਦੇ ਉੱਪਰ ਜਿਹੜਾ ਮੁਕੱਦਮਾ 109, ਜਿਹੜਾ ਕਿ ਪਹਿਲਾਂ ਜਿਹਨੂੰ 307 ਕਹਿੰਦੇ ਸੀ, ਇਹ 118, ਜਿਹੜਾ ਪਹਿਲਾਂ 324 IPC, 115(2), 323, ਇਹਨਾਂ ਸੈਕਸ਼ਨਾਂ ਦੇ ਵਿੱਚ ਪਰਚਾ ਦਰਜ ਕੀਤਾ। ਇਹ ਪਰਚਾ ਜਿਹੜੇ ਗੱਡੀ ਚਲਾ ਕੇ ਮਾਰ ਕੇ ਮੁੰਡਾ ਜਿਨ੍ਹਾਂ ਨੇ ਸਿੱਟਿਆ, ਉਸ ਗਰੁੱਪ ਦੇ ਉੱਪਰ ਉਹਦੇ ਵਿੱਚੋਂ ਦੋ ਹੀ ਮੇਨ ਬੰਦੇ ਆ, ਦੋਵਾਂ ਦੇ ਉੱਪਰ ਹੀ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚੋਂ ਜਿਹੜਾ ਇੱਕ ਸੁਖਬੀਰ ਸਿੰਘ ਰੈਜ਼ੀਡੈਂਟ ਆਫ ਗੁਣਾ ਚੌਕ, ਉਹ ਫੜ ਲਿਆ। ਦੂਸਰੇ ਵਾਸਤੇ ਰੇਡ ਕਰ ਰਹੇ ਹਾਂ ਔਰ ਗੱਡੀ ਵੀ ਉਹ ਫੜ ਲਈ ਹੈ, ਜਿਹੜਾ ਬੇਸਬਾਲ ਉਹ ਵੀ ਫੜ ਲਿਆ ਗੱਡੀ ਚੋਂ, ਜਿਹੜਾ ਖੰਡਾ ਸੀ ਉਹਦੇ ਫੜਿਆ, ਉਹ ਖੰਡੇ ਵਰਗਾ ਨਿਸ਼ਾਨ ਵਾਲਾ ਉਹ ਵੀ ਆਪਣੇ ਕੋਲ ਆ ਗਿਆ ਤੇ ਅਸੀਂ ਬਾਕੀ ਵੀ ਜਿਹੜੇ ਇਹਦੇ ਕੋਲ ਬੰਦਾ ਰਹਿੰਦਾ, ਉਹ ਵੀ ਤੁਰੰਤ ਗ੍ਰਿਫਤਾਰ ਕਰ ਲਵਾਂਗੇ।